ਹੈਂ?
ਨਹੀਂ ਕਰਦਾ।
ਕੀ ਨਹੀਂ ਕੱਟਦਾ? ਲੱਥਦਾ ਨਹੀਂ ਆ? ਹੈਂ? ਕੀ ਨਹੀਂ ਲੱਥਦਾ?
ਉਹ ਲੱਤ ਕੁੱਟੀ ਦੀ।
ਕੁਰਸੀ ਨਹੀਂ ਲੱਥਦੀ? ਉਹ ਕੀ ਕਰਨੀ ਤੂੰ?
ਬਣ ਉਹ ਵਿੱਚ।
ਅੱਛਾ, ਕਹਿੰਦੀ ਆ ਵੀ ਕੁਰਸੀ ਲਿਆ ਕੇ ਦੇ ਵੀ ਉਹਦੇ ਉੱਤੇ ਮੈਂ ਖਲੋ ਕੇ ਨਾ ਤੇ ਉਹ ਉੱਥੇ ਲਿਪਸਟਿਕ ਲਾ ਲਾਂ ਵੀ। ਇਹ ਤੁਹਾਨੂੰ ਦੱਸਦਾ ਹੁਣ ਮੈਂ ਕਿੱਥੇ ਪਈ ਆ। ਉਹ ਸਾਹਮਣੇ ਵੇਖਿਓ ਜਰਾ ਤੁਸੀਂ, ਇਹ ਆ ਵੇਖੋ, ਉਹ ਉੱਥੇ ਸੰਦੀਪ ਨੇ ਰੱਖੀ ਨਾ ਲਿਪਸਟਿਕਾਂ ਰੱਖੀਆਂ, ਉਹ ਵੇਖੋ ਸਾਈਡ ਤੇ, ਠੀਕ ਆ। ਸ- ਸਾਰਾ ਸਮਾਨ ਉੱਥੇ ਰੱਖਿਆ ਸੰਦੀਪ ਨੇ ਤੇ ਕਹਿੰਦੀ ਮੈਂ ਕੁਰਸੀ ਇੱਥੇ ਹੇਠਾਂ ਰੱਖਾਂ, ਉੱਤੇ ਖਲੋ ਕੇ ਤੇ ਮੈਂ ਲਿਪਸਟਿਕ ਲਾ ਲਾਂ। ਇਦਾਂ ਹੀ ਆ। ਕੀ ਕਰਨਾ ਆ? ਹਾਂ, ਹੈਂ? ਕੀ ਹੈ? ਨਹੀਂ ਲੱਗਦੀ ਆਪਣੇ ਨਾ ਐ ਤੇ ਮਾਰਦੀ ਕਿਆ? ਉਹ ਮੈਂ ਨਹੀਂ ਜਾਣਾ।
ਜਾ।
ਕਿੱਥੇ ਜਾਵਾਂ?
ਉੱਥੇ ਜਾ।
ਗਾਣਾ ਗਾਣਾ ਤੇ ਬੰਦ ਕਰ ਦੇ, ਕਾਪੀਰਾਈਟ ਆ ਜਾਣਾ ਈ।
ਹਾਂ।
ਗਾਣਾ ਬੰਦ ਕਰ ਦੇ। ਚੱਲ ਗਾਣਾ ਬੰਦ ਕਰ, ਬੰਦ ਕਰ ਦੇ, ਕਰ ਦੇ ਛੇਤੀ ਗਾਣਾ ਬੰਦ। ਲੈ, ਤੇਰੇ ਕੋਲ ਗਾਣਾ ਨਹੀਂ ਬੰਦ ਹੋਣ ਡਿਆ।
ਮੈਨੂੰ ਕੋਲ ਕਰਦਾ ਬਾਜੀ।
ਬੰਦ ਕਰ ਆ ਇਹ ਬਟਨ।
ਕਤਾ।
ਕਰਤਾ?
ਹਾਂ।
ਚੱਲ ਠੀਕ, ਚੱਲ।
ਹਾਂ, ਤੁਸੀਂ ਤਿਆਰ ਨਹੀਂ ਹੋਣਦੇ।
ਉਹ ਮਾਰਿਆ ਚੁੱਕੀ ਫੋਨ।
ਚਲਾ ਉੱਥੇ ਦੇ ਉੱਥੇ।
ਕੀ?
ਉੱਥੇ ਨਾ ਦੇ ਬੁੱਧੂ।
ਕਿ ਵੀਡੀਓ ਉੱਥੇ ਰੱਖਦਾ? ਕਿਉਂ ਕਿਉਂ?
ਉੱਥੇ ਰੱਖ ਦੇ।
ਨਹੀਂ, ਉੱਥੇ ਨਹੀਂ ਰੱਖਣਾ ਪਤਾ।
ਉੱਥੇ ਠੀਕ ਰੱਖ ਦੇ।
ਸ਼ੀਸ਼ੇ ਤੇ ਰੱਖਦਾ ਨਾ।
ਬਾਬਾ, ਉੱਥੇ ਰੱਖ ਦੇ।
ਨਹੀਂ, ਤੇ ਨਹੀਂ ਰੱਖਣਾ ਪਤਾ। ਗੱਲਾਂ ਬੜੀਆਂ ਸੁਣਨੀ ਵਾਲੀਆਂ ਨੇ ਵੀ, ਇੰਨੀਆਂ ਮਜ਼ੇਦਾਰ ਕਰਦੀ ਨਾ।
ਦਾਦਾ ਦੋ।
ਮੈਂ ਦੱਸਦਾ
ਉਹ ਤੂੰ ਪਾਪਾ ਮਾ।
ਤੁਸੀਂ
ਤੁਸੀਂ ਬੋਲਦੇ ਨਹੀਂ ਆ।
ਤੁਸੀਂ ਬੋਲਦੇ ਨਹੀਂ ਆ? ਮੈਂ ਬੋਲਦਾ ਆ।
ਹੈਲਾ, ਆ ਜਾ।
ਆ ਜਾਓ।
ਆ ਜਾਓ।
ਚਲੋ।
ਆ ਜਾਓ। ਉੱਥੇ ਲਾ ਦੋ ਦੋ।
ਹਾਂ, ਵੀਡੀਓ ਉੱਥੇ ਰੱਖਦਾ?
ਬੁੱਧੂ।
ਨਹੀਂ ਪਤਾ।
ਚਲਾ।
ਚੱਲ ਆ ਜਾਓ।
ਚਲਾ, ਆ ਜਾਓ।
ਚਲੋ।
ਫਿਰ ਉੱਠ ਉੱਠ, ਕੁੱਤੀ ਦਿੱਤੀ ਤੀ।
ਕਿੱਥੇ ਆ?
ਕੁੱਤੀ ਉੱਠ। ਕੁੱਤੀ।
ਓਹੋ, ਫਸੀ ਉਹਦੇ ਵਿੱਚ ਤਾਂ ਨਿਕਲਦੀ ਨਹੀਂ ਨਾ, ਫਸੀ ਆ ਕੇ। ਜਾਂਦੀ ਜਾਂਦੀ ਕਿੰਨਾ ਵੀ ਟੇਰੀ ਜੀ ਨਾ ਹੋਵੇ।
ਕੁੱਤੀ ਦਿੱਤੀ ਦੀ।
ਸੰਦੀਪ, ਇੱਕ ਵਾਰੀ ਮੜੇ ਪਰਾਂ ਹੀ ਬਲਕੀ ਕਰਦੀ। ਸੰਦੀਪ, ਪਰਾਂ ਇੱਕ ਮਿੰਟ।
ਮੇਰੀ ਛੋੜੀ।
ਹਾਏ, ਇਹਨੇ ਸੁੱਟ ਦੇਣਾ ਸਾਰਾ ਕੁਝ।
ਉਹ ਡਿੱਗ ਡਿੱਗ ਪੈਣਾ ਥੱਲੇ ਬੇਬੇ, ਐ ਡਿੱਗ ਪੈਣਾ। ਚੱਲ ਆ ਜਾ, ਚਲਾ ਮੰਮਾ ਦਿੰਦੇ ਲਾ ਕੇ, ਚੱਲ ਆ ਆ ਮੰਮਾ ਦਿੰਦੇ ਲਾ ਕੇ, ਚੱਲ।
ਕੱਪੜੇ ਪਾ ਲਾ।
ਆਹ, ਕੱਪੜੇ ਨਹੀਂ ਪਾਉਂਦੀ, ਆਹ ਹਾਲ ਜੇ ਵੇਖ ਲਓ ਇਹਦਾ। ਉਹ ਕਹਿੰਦੀ ਲਿਪਸਟਿਕ ਲਾ ਲਓ ਪਹਿਲਾਂ ਤੇ ਆਪਣਾ ਕੱਪੜੇ ਨਹੀਂ ਪਾਉਣੇ ਵੀ। ਉਧਰ ਉਧਰ ਲਿਪਸਟਿਕ ਲਵਾ ਵੀ ਲਈ ਆ। ਲਾਈ ਆ ਲਿਪਸਟਿਕ ਕਿ ਬਿੰਦੀ ਵੀ ਲਾਉਣੀ ਆ? ਅੱਛਾ, ਕਹਿੰਦੀ ਬਿੰਦੀ ਵੀ ਲਾਓ, ਕਰੀਮ ਵੀ ਲਾਓ, ਸਾਰੇ ਕੰਮ ਕਰੋ। ਹੈਂ?
ਬਣਾਉਣੀ।
ਪਰ ਨਹੀਂ, ਰਹਿਣ ਦਿੰਦੇ ਤਾਂ ਸੰਦੀਪ ਨੂੰ ਗੁੱਸਾ ਚੜ ਗਿਆ, ਇਹਨੇ ਸਦਾਈ ਕਰਤਾ ਆ ਉਹ ਪੈਰ ਉਹਦਾ ਹਰਗੁਣ ਦਾ।
ਪੈਰ ਤੇ ਆਇਆ ਵੀ ਨਹੀਂ, ਐਵੇਂ ਜਾਣ ਕੇ ਕਹਿ।
ਐਵੇਂ ਜਾਣ ਕੇ ਕਰਦੀ ਕਿ ਪੈਰ ਇੱਥੇ ਬਹਿ ਜਾ, ਬਹਿ ਜਾ ਇੱਥੇ, ਚੱਲ ਤਾਂ ਨੂੰ ਚੱਲ ਕੇ ਏਦਾਂ ਬਹਿ ਗਿਆ ਪੁੱਤ। ਚੱਲ ਗਏ। ਪਹਿਲਾਂ ਏਦਾਂ ਸਤਾਉਂਦੀ ਹੋਵੇ, ਹੁਣ ਟੱਪੀ ਜਾਣਾ ਬਸ ਹੁਣ ਇਹਨੇ। ਚੱਲੀਏ।
ਹੂੰ। ਇੱਦਾਂ ਚੱਲਦਾ ਪਿਆ ਕੰਮ। ਹਾਂਜੀ, ਕੀ ਕਰਦਾ ਕਾਕਾ? ਅੱਜ ਲਾਈਟ ਨਹੀਂ ਆਉਂਦੀ ਤੇ ਜਨਰੇਟਰ ਲਿਆਂਦਾ ਆ ਤੇ ਬਾਹਰ ਕੀ ਕਰਨ ਦੇ। ਹਾਂਜੀ, ਕੀ ਹੋਇਆ? ਕਾਹੇ ਨੇ ਸਵੇਰ ਦਾ ਕੋਈ ਕੰਮ ਨਹੀਂ ਕੀਤਾ, ਕਾ ਵਿਹਲਾ।
ਵੇਲੇ ਆ।
ਹਰਗੁਣ ਸੋ ਗਈ, ਹਰਗੁਣ ਸੋ ਗਈ। ਚੱਲ ਡਾਂਸ ਕਰ ਹਰਗੁਣ।
ਚੱਲੀਏ ਆਪਾਂ ਬਾਹਰ, ਚੱਲੀਏ ਚੀਜ਼ੀ ਲੈਣ, ਚੀਜ਼ੀ ਲੈਣ ਚੱਲੀਏ। ਜਿਸਕਿਉਂ ਜਿਸਕ ਜਿਸਕਿਉਂ ਅਗੂ ਸੋ ਜੇ, ਅਗੂ ਸੋ ਜੇ, ਸੋ ਪਹਿਲੇ ਸੋ ਸੋ ਜਾ। ਓਏ ਜਾਣੀ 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 ਜਾਣੀ। ਮੇਰੀ ਕੁਰਸੀ ਕਿੱਥੋਂ ਆਈ?
ਹਾਂ, ਬਹਿਣ ਨਹੀਂ ਦਿੰਦੀ। ਰਾਇਆ ਕਿੱਥੇ ਚੱਲਾ ਬਾਲਟੀ ਚੁੱਕ ਕੇ?
ਪਾਣੀ ਹੈ ਨਹੀਂ ਗੁਰੂਆ, ਪਾਣੀ ਬੱਤੀ ਗਈ ਆ। ਆਪਣੀ
ਜਿਹੜਾ ਹੁੰਦਾ ਉਹਨੂੰ ਤੰਗ ਕਰਦਾ, ਕੀ ਗੱਲ ਆ?
ਕਰੋ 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 ਨੀ ਪਸੰਦ ਕਹਿ
ਨਾ ਇਹਨੂੰ ਮਾੜਾ ਜਿਹਾ।
ਰਾਏ।
ਸੌਰੀ ਕਦੋਂ ਨਹੀਂ ਕਰਦੀ।
ਇਹ ਗਾਈ ਨੂੰ ਭੂਤ ਬਣ ਕੇ ਭੁੱਲ ਬਣਾ।
ਹਾਏ।
ਚਾਚੂ ਚਾਚੂ ਹੀ ਕਹਿੰਦੀ ਕਿੱਡੀ ਜਿਹੜੀ ਚਾਚੂ।
ਆ ਰਾਜੇ ਨੇ ਕਰਤਾ ਮੋਟਰਸਾਈਕਲ ਦੇ ਸ਼ਾਕਰ ਦਾ ਕੰਮ ਤੇ ਇਧਰ ਇੰਜਣ ਦਾ ਵੀ ਕੰਮ ਕਰਦਾ, ਤੇਲ ਮਹਾ ਪਾਈਆ ਨਿਕਲਿਆ ਜੀ। ਹੈਂ, ਉਹ ਗੱਲ ਹੋਈ, ਕਹਿੰਦਾ ਜਦੋਂ ਦਾ ਇੰਜਣ ਦਾ ਕੰਮ ਹੋ ਜੂ, ਕਹਿੰਦਾ ਉਦੋਂ ਫੜਾਉਂਗਾ ਮੋਟਰਸਾਈਕਲ ਤੁਹਾਨੂੰ। ਤੇ ਉਹ ਕੰਮ ਕਰਤਾ ਉਹਨੇ ਬਾਜੂ ਉਦੋਂ। ਮੋਟਰਸਾਈਕਲ ਆਪਾਂ ਲਾ ਆਏ ਆ ਫਾਰਾ ਚੌਂਕ ਤੋਂ, ਤੁਰ ਕੇ ਜਾਣ ਡਏ ਆ। ਹੈਂ, ਧੁੱਪ ਵੀ ਚੰਗੀ ਕੜਾਕੀ ਲੱਗਦੀ, ਇੱਧਰ ਵੇਖਦਾ ਗਰਮ ਕੱਪੜੇ ਚਾੜੇ ਤੇ ਸੂਈਆਂ ਠੱਪ ਠੱਪ ਵੱਜਣ ਡੀਆਂ। ਹੈ, ਆਪਣੇ ਬਟਾਲੇ 'ਚ ਸਭ ਤੋਂ ਸੋਹਣੀ ਪਾਰਕ ਤਾਂ ਮੈਨੂੰ ਆਹ ਲੱਗਦੀ ਜਿਹਦੇ ਅੰਦਰ ਸਾਫ ਸਫਾਈ ਹੈ ਯਾਰ, ਬੜੀ ਸਾਫ ਸਫਾਈ ਅੰਦਰ, ਵੇਖੋ ਕਰੋ ਚੈੱਕ। ਹੈਂ, ਏਰੀਆ ਵੀ ਵਧੀਆ ਵੈਸੇ ਹਨਾ, ਇਹ ਸ਼ਾਸਤਰੀ ਨਗਰ ਵਾਲਾ ਏਰੀਆ ਆ। ਹੈਂ,
ਦਾਦਾ ਆ ਗਈ। ਜਾ ਬਾਹਰ ਚਲ ਜਾ। ਆ ਪੀ ਹੋਈ।
ਕੀ ਹੋਈ ਕੀ ਇੱਥੇ ਕੀ ਹੋਈ?
ਪੀ ਹੋਈ।
ਹਾਂ, ਬੰਦ ਨਹੀਂ ਪਾਣੀ, ਹਾਂ ਬੰਦ ਨਹੀਂ ਪਾਣੀ ਜਾਣਾ।
ਦੋਵਾਂ ਨੂੰ ਕਰਤਾ।
ਹੈਂ, ਹਾਂ ਨਹੀਂ ਕੀਤਾ।
ਨਹੀਂ ਨਹੀਂ।
ਅੱਛਾ, ਬੱਤੀ ਬੰਦ ਇਹਨੇ ਤੂੰ ਖਲਾਇਆ ਇਹਨਾਂ ਆ ਲਾ ਤੇ
ਹਾਂ, ਆ ਪੇ। ਧਿਆਨ ਨਾਲ ਡਿੱਗ ਨਾ ਜਾ। ਇੱਕ ਆ ਇੱਧਰ ਆ।
ਅੰਮਾ ਸੀਗਾ ਉਹਦਾ ਬਸ ਜਿਹੜੇ ਸੀਗਾ ਆ ਗਿਆ ਸਕੂਟਰੀ ਤੇ। ਆਹੋ, ਆਤਾ ਕਿੱਥੇ ਸੀ ਬੱਤੀ ਬੰਦ ਯਾਰ, ਆ ਲਾਇਆ ਭੜਕਾਇਆ।
ਨਹੀਂ।
ਦਾਦਾ ਚਲ ਗਿਆ, ਖੜਿਆ ਨੀ ਤੈਨੂੰ? ਹਾਏ ਹਾਏ, ਤੈਨੂੰ ਖੜਿਆ ਨੀ ਸੀ, ਖੜਿਆ ਨੀ, ਖੜਿਆ ਨੀ, ਖੜਿਆ ਨੀ, ਖੜਿਆ ਨੀ।
ਹਾਂ। ਓਏ।
ਤੂੰ ਪਕੜ ਵਾਈ ਦੇ ਵਾਈ ਦੇ ਆਏ ਨੀ ਕਰੇ ਲੈ ਛੱਡ। ਉਹ ਭਾਜੀ ਯਾਰ, ਉਹ ਨਖਰੇੜੇ ਯਾਰ ਕਰਨ ਪਏ, ਹੱਥ ਰਹਿ ਗਏ ਕੁੜੀ ਹੋਏ।
ਭਰਾ ਮੈਨੂੰ ਲੱਭੂ।
ਉਹ ਨਹੀਂ ਸਹੀ ਗੱਲ ਹੀ ਯਾਰ, ਲੱਭੂ ਆ ਲੱਭਣਾ ਜਿਹੜੀ ਅੱਧੀ ਰਾਤ ਲੱਭਣ ਨਹੀਂ ਡਈ ਯਾਰ।
ਉਹ ਭਰਾ ਚੁੱਕੋਗੇ ਮੈਨੂੰ ਲੱਭੂਗਾ ਫੇਰ ਹੀ ਉਸਤਾਦ।
ਮੈਂ ਯਾਰ ਚੁੱਕ ਕੇ ਥੱਕ ਗਿਆ, ਕੋਈ ਗੁੱਲੀ ਨਹੀਂ ਫਸੀ ਉਹਨਾਂ ਦੀ, ਐਵੇਂ ਜਾਣ ਕੇ ਟੋਹਣ ਡਿਆ ਸੀ ਉਹਨੂੰ, ਵੇਖ ਲਾ।
ਯਾਰ ਉਸਤਾਦ ਇੱਧਰ ਆ ਲੱਭਦੇ ਲੱਭੇ ਨਹੀਂ ਡੇਨੀ ਨੇ ਮੈਂ ਲੈਣ ਮਾਰ।
ਉਹ ਨਹੀਂ ਨਹੀਂ, ਇਹ ਮੈਂ ਤੈਨੂੰ ਕਿਹਾ, ਮੈਂ ਸ਼ਕਲ ਵੇਖੀ ਮਜ਼ੇ ਲੈਣ ਡੇ ਬਸ ਵੀ ਕਿੰਨਾ ਕੁ ਚਿਰ ਕੱਢਦਾ ਏ।
ਕੀ ਹੋਇਆ?
ਭੈਣ ਚੋ ਮੈਂ ਮਰ ਗਿਆ ਚੁੱਕ ਚੁੱਕ ਕੇ, ਤੇ ਕਹਿੰਦਾ ਉਹ ਅੜਨ ਨਹੀਂ ਡਈ।
ਕੀ ਕੀਤਾ?
ਆ ਲੈਣੀ ਸੀ ਦੋ ਨਾ ਕਿਤੇ ਹੱਥ ਹੁੱਥ ਜਾਣਾ ਇਹਦੇ ਨਾਲ।
ਹਾਂ,
ਹੈਂ?
ਉਹ ਥਮਾਈ ਨਹੀਂ, ਉਹ ਟੁੱਟ ਗਿਆ। ਇੱਧਰ ਵੇਖੋ।
ਭਾਈ ਡੋਲੀ ਦੀ ਕਾਰ ਨੂੰ ਧੱਕਾ ਲਾਉਂਦੇ।
ਓਏ ਓਏ, ਮੈਂ ਛੱਡੀ
ਭਾਜੀ
ਜਾਣ ਦੋ, ਜਾਣ ਦੋ,
ਰਾਇਆ ਵੇ ਲਾਗੇ ਖਲੋਤਾ ਉਦਾਂ ਹੀ।
ਜਾਣ ਦੋ। ਉਹ ਬੰਦਾ ਲੱਗਦਾ ਓਕੇ ਆ ਪਾਸ ਡਰਾਈਵਰੀ।
ਹੁਣ ਭਾਜੀ ਭਾਜੀ ਹੁਣ ਉੱਥੋਂ ਚੜਾ ਕੇ ਆਓ।
ਉਹ ਤੁਸੀਂ ਨਾਲ ਦੇ ਮੋਟਰਸਾਈਕਲ ਦੀ ਆਹੋ ਚਲੋ ਕਾਸ਼।
ਚਾਬੀ ਦੇ ਉਹਦੇ ਕੋਲ, ਉਸਤਾਦ ਕੋਲ।
ਉਹ ਚੱਲੋ ਵੱਡਿਆ
ਇਹ ਕਹਿਣਾ ਮਗਰ ਚੱਲੋ ਤੁਰ ਕੇ।
ਕੰਮ।
ਤੁਰ ਕੇ ਨਾਲ ਬਹਿ ਕੇ ਜਾਣਾ।
ਉਹ ਇਹ ਵੀ ਸ਼ਗਨ ਹੁੰਦਾ।
ਹੁਣ ਹੁਣ ਉਹ ਪਹਾੜੀ ਤੋਂ ਚੜਾ ਕੇ ਆਓ ਗੱਡੀ। ਉਹ ਪਹਾੜੀ ਤੋਂ ਚੜਾਓ ਗੱਡੀ।
ਉਹ ਚਾਹ ਕਾਸ਼ ਮੇਰੀ ਗੱਲ ਸੁਣ।
ਵੇ ਮੈਂ ਕਿਹਾ ਚਲੋ ਚੜਾਈ ਚੜਾਓ, ਉਹ ਵੀ ਨਹੀਂ ਕਿਤੇ ਭਾਜੀ ਗਏ ਆ।
ਓ ਯਾਰ, ਇਹ ਕਾਸ਼ ਮੇਰੀ ਗੱਲ ਸੁਣ।
ਮੈਂ ਦੇ
ਆਹੋ ਮੁੰਡੇ ਯਾਰ।
ਜਿਹੜਾ ਜਨਰੇਟਰ ਚੋਂ ਤੇਲ ਕੱਢਿਆ ਨਾ, ਉਹ ਤੇਰੇ ਮੋਟਰਸਾਈਕਲ ਚ ਪਾ ਦਾਂਗੇ।
ਨਹੀਂ, ਮੈਨੂੰ ਲੋੜ ਮੇਰੇ ਮੋਟਰ ਤੋਂ ਵਾਧੂ ਹੋ ਗਿਆ ਰਹਿਣ ਦੇ ਪੁੱਤ।
ਡੀਜ਼ਲ ਹੈ, ਡੀਜ਼ਲ।
ਮੈਂ ਤੁਹਾਨੂੰ ਕਹੀ ਪਹਿਲਾਂ ਮੋਟਰ ਤੋਂ ਛੱਡ ਕੇ ਆਊਂਗਾ ਯਾਰ। ਕਾਕਾ ਫੇਰਾ ਡਬਲ ਲੱਗਦਾ ਮੈਨੂੰ ਯਾਰ।
ਸੜਕ ਵਾਲੀ ਟ੍ਰੇਨ ਵੇਖੀ?
ਫਿਰ ਟਾਈਮ ਜਾ ਕੇ ਤੇਰਾ ਕੀ ਹੈਗਾ? ਆਪਾਂ ਨੂੰ ਮੈਰਿਜ ਨੌਂ ਤਰੀਕ ਨੂੰ ਤੇ ਹੁਣ ਉਹਦੇ ਵਾਸਤੇ ਹਰਗੁਣ ਜਗੇ ਬੂਟ ਲੈਣ ਵਾਸਤੇ ਚੱਲੇ ਆ ਤੇ ਇੱਕ ਅੱਧਾ ਸੂਟ ਲੈ ਲਊਗੀ ਸੰਦੀਪ। ਇੱਕ ਤੇ ਅੱਧਾ ਡੇਢ ਹੋ ਗਿਆ, ਠੀਕ ਹੈ।
ਅੱਧਾ ਮਤਲਬ ਹਰਗੁਣ ਦਾ।
ਹੈਂ, ਅੱਧਾ ਹਰਗੁਣ ਦਾ। ਹਰਗੁਣ ਨੂੰ ਇੱਕ ਲੈ ਦੇਣਾ ਸੂਟ ਹਨਾ, ਇੱਕ ਹਰਗੁਣ ਨੂੰ ਲੈ ਦੇਣਾ, ਕਿਉਂਕਿ ਹਰਗੁਣ ਦੇ ਸੂਟ ਤਾਂ ਕਰਕੇ ਸਾਨੂੰ ਜ਼ਿਆਦਾ ਲੈਣੇ ਪੈਂਦੇ, ਕਿਉਂਕਿ ਹੁਣ ਨਾਲੇ ਇੱਕ ਬੋਇਜ਼ ਲੁੱਕ ਆ ਤੇ ਨਾਲੇ ਇਹ ਹੁਣ ਲੰਬੀ ਹੋਈ ਜਾਂਦੀ ਹਰਗੁਣ ਸਾਡੀ।
ਹੂੰ। ਹੁਣ ਬॉयਜ਼ ਲੁੱਕ ਨਾ।
ਸੁੱਖ ਨਾਲ ਗੱਲਾਂ ਬੜੀਆਂ ਕਰਦੀ ਆ, ਗੱਲਾਂ ਦੇ ਹਿਸਾਬ ਨਾਲ ਸੂਟ ਲੈਣਾ ਪੈਂਦਾ ਸਾਨੂੰ ਹਰਗੁਣ ਦਾ।
ਆਹ ਕਿੰਨੇ ਪਿਆਰੇ ਸੂਟ।
ਸਾਰੇ ਇਨਕਾ ਪੈਕ ਕਰਦੇ ਆ ਬੋਰੀ ਚ, ਅਸੀਂ ਅਗਲੇ ਬੰਨੇ ਆਉਂਦੇ ਹੋ ਗਏ।
ਮੈਂ ਸਾੜੀ ਲੱਗਦਾ ਟੰਗੀ ਕੇ ਸੂਟ ਆ।
ਹਾਂ, ਸਹੀ ਗੱਲ, ਸਹੀ ਗੱਲ। ਸੰਦੀਪ, ਤੈਨੂੰ ਜੇ ਇੱਕ ਦਿਨ ਐਸਾ ਦਿੱਤਾ ਜਾਵੇ ਵੀ ਮੰਨ ਲਾ ਇੱਕ ਦਿਨ ਦੇ ਵਿੱਚ ਜਿੰਨੇ ਸੂਟ ਲੈ ਸਕੇ ਤੂੰ, ਮੈਂ ਵੀ ਬਾਜ਼ਾਰ ਖਰੀਦ ਲੈਣਾ ਵਾ ਹੈਂ, ਤੂੰ ਦੁਕਾਨ ਵਾਲੇ ਨੂੰ ਕਹਿੰਦੀ ਹੈ ਨਾ ਦੁਕਾਨ ਵਿਹਲੀ ਕਰ, ਪੈਕ ਕਰ ਦੇ ਸਾਰੇ।
ਹੂੰ। ਇੱਧਰ ਹੀ ਗੱਡੀ ਜਾਊਗੀ?
ਚੱਜੂ ਗੱਡੀ ਗਏ। ਉਹ ਸਕਾਰਪੀਓ ਕਿੱਧਰੋਂ ਆਉਣ ਡਈ?
ਨਹੀਂ, ਮੈਂ ਲੱਗ ਜੂ।
ਚੱਕਰੀ ਬਾਜ਼ਾਰ ਆਪਾਂ ਆ ਗਏ ਆ ਤੇ ਸਾਡੇ ਨਾਲ ਆਕਾਸ਼ ਆ। ਆਕਾਸ਼ ਨੂੰ ਤਾਂ ਲੈ ਲੈ ਲਈਦਾ ਨਾਲ, ਕਿਉਂਕਿ ਗੁੱਡੀਆ ਦਾ ਥੋੜਾ ਖਿਆਲ ਰੱਖ ਲੈਂਦਾ ਏ। ਫੋਨ ਫੜ ਲਓ ਨਾ ਸੰਦੀਪ, ਫੋਨ ਸੁੱਟ ਦੂਗੀ।
ਲਿਆਓ ਦੇ।
ਚੱਲ ਆ ਜਾ, ਆ ਜਾ ਮਾਂ। ਇਹਨਾਂ ਕੋ ਦੇਖਦੇ ਆ ਪਾਕਿਸਤਾਨੀ ਜਿੰਨਾ ਕੋ ਕੱਪੜੇ ਹੁੰਦੇ, ਇਹਨਾਂ ਕੋ ਮਿਲਣਾ ਵਾਲਾ ਸੂਟ।
ਆ ਨਹੀਂ ਚਾਹੀਦੀ।
ਵੈਰਾਈਟੀ ਕਰੋ ਚੈੱਕ। ਹਾਂਜੀ, ਕੀ ਹਾਲ ਈ?
ਵਧੀਆ।
ਵਧੀਆ।
ਨਹੀਂ ਨਾ ਆਈ।
ਨਹੀਂ, ਮੁਝੇ ਸੇਮ ਚਾਹੀਏ।
ਨਹੀਂ ਨਹੀਂ, ਸੇਮ ਹੀ ਚਾਹੀਏ। ਨਹੀਂ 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 ਨਹੀਂ। ਸੰਦੀਪ ਦਾ ਸੂਟ ਹੀ ਨਹੀਂ ਮਿਲਣ ਡਿਆ ਵੀ ਹਰਗੁਣ ਦਾ ਮਿਲ ਗਿਆ ਸਗੋਂ, ਉਹ ਲੈ ਲਿਆ, ਤੈਨੂੰ ਘਰੇ ਜਾ ਕੇ ਵਿਖਾਉਂਦੇ। ਹਰਗੁਣ, ਤੇਰਾ ਸੂਟ ਕਿੱਥੇ ਆ? ਹੈਂ, ਨਿੱਕਾ ਜਿਹਾ ਮੁੰਡਾ ਲੱਗਾ ਈ।
ਭਰਾ ਚੁੱਕ ਲਿਆ ਵਾ ਤੇਰਾ, ਦੇ ਦਿੰਦੇ ਉਸਤਾਦ, ਤੂੰ ਤੇ ਟੈਨਸ਼ਨ ਹੀ ਲਈ ਜਾਂਦਾ।
ਹਾਂ ਹਾਂ, ਨਹੀਂ ਹੈਗਾ। ਆਓ ਮੰਮਾ ਕੋ ਆਵੇ। ਆਹ ਕੁੜੀ ਕੀ ਕਰੀ ਜਾਂਦੀ ਸਾਡੀ ਇਹ ਕਰ ਨਹੀਂ ਬੈਠੀ ਹੈ। ਇੱਕ ਚੀਜ਼ ਬੜੀ ਵਧੀਆ ਲੱਗੀ, ਸਾਫ ਸਫਾਈ ਕਰੋ ਚੈੱਕ ਤੁਸੀਂ ਹੈਂ, ਨਹੀਂ ਤੇ ਅੱਜ ਕੱਲ੍ਹ ਕੋਈ ਸਾਫ ਸਫਾਈ ਨਹੀਂ ਕਰਦਾ ਕਦੇ ਵੀ। ਹਾਂ ਹਾਂ, ਹੁਣ ਇੱਥੇ ਮੋਮੋਸ ਖਾਵਾਂਗੇ ਆਪਾਂ ਪਹਿਲਾਂ। ਹਾਂਜੀ, ਚਾਂਪ ਵੀ ਕਰਾ ਲਈ ਮੈਂ ਕਿਹਾ, ਉਹ ਚਾਂਪ ਤੇ ਐਂ ਲੱਗਣੀ ਜਿਵੇਂ ਮੱਛੀ ਵੜਤੀ ਹੁੰਦੀ। ਨਹੀਂ, ਮੈਂ ਤੇ ਉਹ ਰੀਲ ਵੇਖੀ ਭਾਜੀ ਹੁਣਾਂ ਦੀ।
ਜੈਂਟਸ।
ਹਾਂ, ਜੈਂਟਸ ਇੱਧਰ ਉਹ ਪਜਾਮੇ ਪਜੂਮੇ ਆ ਵੇਖੋ
ਉਹ ਰੇ ਟੀ-ਸ਼ਰਟ ਮੰਗਣ ਦੇ ਨਾ, ਆਹ ਕਾਲੀ ਟੀ-ਸ਼ਰਟ ਸਲੂਨ ਵੇਅਰ ਕਰਕੇ ਆ ਸਕਦਾ।
ਵਧੀਆ।
ਸੋਹਣਾ ਹੀ ਆ।
ਹਾਂ
ਕਿੰਨੇ ਦੀ ਆ? ਤਿੰਨ ਨੌਂ
ਨਹੀਂ ਚਾਰ।
ਹੂੰ ਹੂੰ ਸਹੀ ਆ।
ਹੋਰ ਨਾ ਮਿਲੇ।
ਇਧਰ ਇਹਨਾਂ ਨੂੰ ਪਸੰਦ ਨਹੀਂ ਆਉਣ ਡਿਆ ਕੁਛ। ਯਾਰ ਗੁਣ ਆਹ ਸੰਦੀਪ ਲੈ ਲਾ ਆਪਣੇ ਜੋਗੇ, ਵਧੀਆ ਹੀ।
ਆ ਵੀ ਕੀ ਸੋਹਣਾ।
ਘਰੇ ਆ ਗਏ ਆਪਾਂ, ਮੰਮੀ ਤਾਂ ਸੌਂ ਗਏ ਨੇ ਤੇ ਡੈਡੀ ਹੁਣੇ ਪਾਠ ਕਰਕੇ ਹਟੇ ਆ। ਦਰਵਾਜ਼ਾ ਕਿਹਨੇ ਖੋਲਿਆ ਫਿਰ?
ਹਮ।
ਮੰਮੀ ਨੇ ਖੋਲਿਆ। ਅੱਛਾ ਅੱਛਾ। ਆ ਤੂੰ ਸੋਹਣੀ ਲੱਗਦੀ ਆ ਭਲਾ। ਹੈਂ? ਹਾਂ ਮੈਂ ਹਰਗੁਣ ਦਾ ਸੂਟ
ਹਮ ਸੋਹਣਾ।
ਹਾਂ ਸੋਹਣਾ ਹੈ। ਵੇਖ ਸੀ ਬੜਾ ਵਧੀਆ। ਇਦਾਂ ਇਦਾਂ ਹੀ ਇਦਾਂ ਹੀ ਇਦਾਂ ਇਦਾਂ ਹੀ ਇਦਾਂ ਉੱਤੋਂ ਦੀ ਇਦਾਂ ਕਰਕੇ ਨਾ ਹਾਂ ਜਕੜ ਜੀ ਕਰ ਉੱਤੋਂ ਦੀ ਇਦਾਂ ਹੀ।
ਅੱਛਾ ਅੱਛਾ, ਸੋਹਣਾ ਵਾ।
ਹਾਂ ਹਾਂ ਠੀਕ ਆ, ਸਹੀ ਹੈ ਡੈਡੀ ਜੀ।
ਹਮ, ਸੋਹਣਾ ਵਾ।
ਹਾਂ, ਡੈਡੀ ਨੂੰ ਖਾਵਾਂ ਇੱਧਰ ਆ।
ਆ ਇਹ ਨਹੀਂ ਚੰਗਾ, ਗੰਦਾ
ਕਿੱਦਾਂ?
ਸੋਹਣਾ ਵਾ।
ਨਹੀਂ ਸੁਣਾ, ਗੰਦਾ ਗੰਦਾ ਗੰਦਾ, ਬੱਚਾ ਨਹੀਂ ਚੰਗਾ ਹੋਵੇ।
ਗੰਦਾ।
ਗਦਾ ਗਦਾ।
ਇਹ ਕਿਹਦਾ ਸੂਟ ਹੈ?
ਕਾਕਾ ਦਾ
ਠੀਕ ਹੈ, ਪਲਾਜੋ।
ਕਿਹੜੇ ਕਾਕੇ ਦਾ?
ਹੂੰ।
ਕਾਕਾ ਦਾ।
ਹਰਗੁਣ ਦਾ ਸੋਹਣਾ ਵਾ।
ਆਈ ਹਾਏ, ਕੀ ਚੀਜ਼?
ਸੀ ਗੰਦਾ ਗੰਦਾ, ਬੜਾ ਸੋਹਣਾ ਹੀ ਓਏ। ਪਰ ਮੈਂ ਕਿੱਦਾਂ ਪਾਵਾਂ?
ਕਦ ਸੋਹਣਾ ਮੈਂ ਸਿੱਧੂ।
ਤੇਰਾ ਸੂਟ ਸੋਹਣਾ। ਮੁੱਕੀਆਂ ਖਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ।
ਸਹੀ ਹੈ।
ਮਿਲਿਆ ਕਿਤੋਂ?
ਨਹੀਂ ਮਿਲਿਆ।
ਨੌ ਨੌ ਸੂਟ ਦੀਆਂ ਨੌ। ਹਰ ਗੰਦਾ ਸੂਟ।
ਆਹੋ, ਹਰ ਗੁੰਦਾ ਸੂਟ ਨਹੀਂ, ਗੰਦਾ ਨਹੀਂ, ਸੋਹਣਾ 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 ਸੂਟ ਹੈ।
ਗੰਦਾ ਨਹੀਂ ਆ ਉਹ ਤਾਂ ਗੰਦਾ ਨਹੀਂ, ਸੋਹਣਾ ਹੈ। ਦਾਦੀ ਨੂੰ ਕਹ ਭਾਰੀ ਕਰ ਦੇ ਸੂਟ ਤੇ।
ਨਹੀਂ ਮੇਰੀ ਧੀ ਦਾ ਕਿਤੇ ਸੁੱਖ ਹੰਢਾਉਣਾ ਹੋਵੇ ਆ।
ਨਹੀਂ ਨਹੀਂ, ਬੜਾ ਸੋਹਣਾ, ਬੜਾ ਸੋਹਣਾ,
ਨਹੀਂ, ਗੰਦਾ ਨਹੀਂ, ਉਹ ਤਾਂ ਸੋਹਣਾ ਆ।
ਮੈਂ ਵੀ ਆਉਂਗਾ।
ਬੜਾ ਸੋਹਣਾ, ਬੜਾ ਸੋਹਣਾ ਹੈ।
ਉਹਨੇ ਗੁੱਸਾ ਕਰ ਲਿਆ ਵਾ। ਪਾਪਾ ਨੇ ਕਹਿ ਤਾ ਨਾ ਗੰਦਾ।
ਉਹ ਤੇ ਹੋ ਬੜਾ ਸੋਹਣਾ ਸੂਟ ਹੈ।
ਪਾਪਾ ਨੇ ਕਹਿ ਤਾ ਗੰਦਾ ਵਾ ਤੇ ਉਹਨੇ ਗੁੱਸਾ ਕਰ ਲਿਆ ਵਾ।
ਸੋਹਣਾ ਸੂਟ,
ਹਰ ਗੰਦਾ ਬੜਾ ਸੋਹਣਾ ਸੂਟ ਹੈ।
ਨਹੀਂ, ਸੋਹਣਾ ਆ, ਸੋਹਣਾ ਆ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਮੁੱਕੀਆਂ।
ਸੋਹਣਾ ਹੀ ਬਾਬੂ ਦਾ ਸੂਟ।
ਨਹੀਂ ਸਹੀ, ਗੰਦਾ ਵਾ।
ਕਹ ਸੋਹਣਾ ਆ।
ਗੰਦਾ ਸੂਟ ਹਰਗੁਣ ਦਾ। ਹਰਗੁਣ, ਤੇਰਾ ਸੂਟ ਕਿਹੜਾ ਵਾ? ਹੈ ਤੇਰਾ?
ਹਰ ਬੰਦਾ ਬੜਾ ਸੋਹਣਾ ਸੂਟ ਹੀ,
ਗੰਦਾ ਸੂਟ ਹਰਗੁਣ ਦਾ।
ਓਏ,
ਬੜਾ ਸੋਹਣਾ।
ਕੀ ਸੀ?
ਮੇਰੇ ਮਾਰੀ ਮੂਲੀ ਖਿੱਚ ਕੇ।
ਮੂਲੀ ਸੀ?
ਮਾਰਤੀ।
ਹਾਏ, ਮੂਲੀ ਬੜੀ ਤੇਜ਼ ਵੱਜੀ, ਮੈਂ ਕਿਹਾ ਪਤਾ ਨਹੀਂ ਕੀ ਮਾਰਤਾ ਇਹਨੇ।
ਦੱਸ
ਮੂਲੀ ਵੱਜੀ
ਹਰ ਗੁਣ ਦਾ ਸੋਹਣਾ ਸੂਟ ਹੀ ਹੈ।
ਦੱਸ, ਭਾਵੇਂ ਅੱਖ ਚ ਵੱਜ ਜਾਣੀ।
ਉੱਤੇ ਭਰਵੱਟੇ ਤੇ ਮਾਰੀ ਹੈਗੀ।
ਦੱਸ।
ਮੈਂ ਕਿਹਾ ਪਤਾ ਨਹੀਂ ਕੀ ਉੱਤੋਂ ਡਿੱਗ ਪਿਆ ਵਾ। ਇਹਨੇ ਕਿਹੜੇ ਹਿਸਾਬ ਨਾਲ ਮਾਰੀ ਓਏ, ਟੱਪ ਕੇ ਉੱਤੇ ਵੱਜੀ।
ਪਾ ਕੇ ਤੇ ਵੇਖ। ਹੋ ਪਾ ਲਿਆ।
ਹਾਏ, ਬੜੀ ਜ਼ੋਰ ਚ ਵੱਜੀ ਜੇ ਮੰਮੀ ਹੁਣਾਂ ਦੇ ਵੱਜਦੀ ਫੇਰ।
ਐਨ ਕਰ।
ਬੜੀ ਜ਼ੋਰ ਚ ਵੱਜੀ। ਔਰ ਬਾਂਹ ਦਾ ੜਾ ਪਤਾ ਇਦਾਂ ਨਹੀਂ, ਇਦਾਂ ਚੱਜ ਨਾਲ ਪਾਈ ਦੀ ਨਾ ਇਹ
ਬਾਂਹ ਹੀ ਲਾਈ, ਹੋਰ ਕੀ ਕਰਦੇ।
ਆ ਕੱਲ ਨੂੰ ਜਦੋਂ ਇਹਨੂੰ ਉੱਚਾ ਹੋ ਜੇ, ਆ ਸਵੈਟਰ ਦਾ ਕੰਮ ਦੇ ਦਿੰਦਾ ਹਨਾ।
ਹੂੰ। ਅੰਦਰੋਂ ਗਰਮ ਆ।
ਲਾ ਦੇ ਮੈਂ ਕਹਿੰਦਾ ਕੱਢ ਦੇ ਬਾਹਰ।
ਪਿੰਨ ਲੱਗੀ ਹੋਣੀ ਆ।
ਇਹਨੂੰ ਵੀ ਲੱਗੀ ਨਾ, ਕੱਢ ਦੇ ਵੱਖ ਵੱਖ ਸਿੱਧੇ ਨਾਲ।
ਬੜਾ ਸੋਹਣਾ ਹੀ ਓਏ, ਬੜਾ ਟੌਰੀ ਓਏ ਕੁੜੀ ਸੀ।
ਆਵੇ ਆਵੇ ਲੱਗੀ ਤੇਰੇ ਵੱਜ ਨਾ ਜਾਣ ਉਧਰ ਬਹੁਤ ਆਵੇ ਲੱਗੀ ਤੇਰੇ ਨਾਲ।
ਉੱਤੋਂ ਦੀ ਨਿਕਲਣੀ, ਉੱਪਰੋਂ ਦੀ ਆ।
ਇਹ ਕੀ ਸਿਸਟਮ ਆ?
ਹਰਗੁਣ ਦਾ ਵਿਖਾਓ ਸੂਟ।
ਯਾਰ ਬਟਨ ਕਿੱਦਾਂ ਬੰਦ ਹੋਣੇ? ਇੱਧਰ ਨੂੰ ਲਾ,
ਏਦਾਂ ਹੀ ਰਹਿਣਾ, ਓਪਨ ਹੀ, ਓਪਨ ਵਾਲਾ ਹੀ ਲੱਗਦਾ।
ਏਦਾਂ ਹੀ ਓਪਨ ਹੀ ਆ ਦੋਵਾਂ ਪਾਸੇ ਲਾਇਆ।
ਤੇ ਉਹ ਇਨਰ ਆ ਨਾ ਨੀਚੇ ਡਿਜ਼ਾਈਨ ਬਣਿਆ ਵਾ।
ਇਨਰ ਨੂੰ ਤਾਂ ਨਹੀਂ ਨਾ ਲੱਗਣੇ ਵੀ।
ਨਹੀਂ ਨਹੀਂ ਨਹੀਂ, ਇਹਨੇ ਓਪਨ ਹੀ ਰਹਿਣਾ।
ਸੰਦੀਪ ਕਰ ਰਹੀ ਮੰਮੀ ਦੀ ਹੇਅਰ ਸਟਾਈਲ। ਕੀ ਮੰਗਦੀ ਕਿ ਹਰਗੁਣ?
ਫੋਨ ਕਿੱਥੇ ਤੁਹਾਡਾ? ਦਿਓ ਇੱਕ ਮਿੰਟ।
ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ। ਚੱਲ ਯਾਰ ਵੀ ਆਹ ਹੇਅਰ ਸਟਾਈਲ ਸੋਹਣਾ ਕਰਤਾ। ਉਧਰ ਮੰਮੀ ਕੰਧ ਵੱਲ ਨੂੰ ਸਿਰ ਘੁਮਾਓ ਉਧਰ ਨੂੰ ਮੰਮੀ। ਹਾਂ, ਆਹ ਵਧੀਆ ਹੈ, ਆਹ ਸੋਹਣਾ ਕੀਤਾ। ਇਦਾਂ ਦੇਖੋ।
ਕੀ
ਹਾਂ, ਵੈਰੀ ਗੁੱਡ, ਫਸਟ ਕਲਾਸ ਹੋ ਗਿਆ।
ਹਾਂ, ਏਦਾਂ।